ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਾਇਸ ਆਫ ਧਾਰੀਵਾਲ ਦੇ ਕਨਵੀਨਰ ਡਾਕਟਰ ਕਮਲਜੀਤ ਸਿੰਘ ਕੇਜੇ ਦੇ ਪ੍ਰਬੰਧਾਂ ਹੇਠ ਪੂਰੀ ਟੀਮ ਨੇ ਮਨਾਇਆ ਪਚੱਤਰਵਾਂ ਗਣਤੰਤਰ ਦਿਵਸ ਸ਼ਹੀਦ ਭਗਤ ਸਿੰਘ ਚੌਂਕ ਬੱਸ ਸਟੈਂਡ ਵਿਖੇ, ਜਿੱਥੇ ਤਿਰੰਗਾ ਫਹਿਰਾਉਣ ਦੀ ਰਸਮ ਡਾਕਟਰ ਕਮਲਜੀਤ ਸਿੰਘ ਕੇਜੇ ਨੇ ਨਿਭਾਈ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਡਾਕਟਰ ਕਮਲਜੀਤ ਸਿੰਘ ਕੇਜੇ ਅਤੇ ਟੀਮ ਨੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦੇ ਹੋਏ ਮੰਗ ਕੀਤੀ ਕਿ ਧਾਰੀਵਾਲ ਦੇ ਨਜਾਇਜ਼ ਕਬਜ਼ੇ ਛੇਤੀ ਖਾਲੀ ਕਰਵਾਏ ਜਾਣ। ਜਦ ਵਾਇਸ ਆਫ ਧਾਰੀਵਾਲ the team ਸ਼ਹੀਦ ਭਗਤ ਸਿੰਘ ਚੌਂਕ ਵਿਖੇ ਝੰਡਾ ਫਹਿਰਾਉਣ ਪਹੁੰਚੀ ਤਾਂ ਸ਼ਹੀਦ ਭਗਤ ਸਿੰਘ ਚੌਂਕ ਵਿਖੇ ਬਣੇ ਬੁੱਤ ਦੇ ਆਸੇ-ਪਾਸੇ ਰੇਹੜੀਆਂ ਹੋਣ ਕਾਰਨ ਝੰਡਾ ਫਹਿਰਾਉਣ ਦੇ ਵਿੱਚ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਪਹੁੰਚੇ ਲੋਕਾਂ ਨੇ ਆਪ ਰੇਹੜੀ ਚੁੱਕ ਕੇ ਸਾਈਡ ਤੇ ਕੀਤੀ ਅਤੇ ਉਹਨਾਂ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਕਿ ਧਾਰੀਵਾਲ ਦੇ ਵਿੱਚ ਨਜਾਇਜ਼ ਕਬਜ਼ੇ ਛੇਤੀ ਖਾਲੀ ਕਰਵਾਏ ਜਾਣ। ਵੇਖੋ Tv news india ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਅਧਿਕਾਰ ਮਿਲਿਆ ਕਾਨੂੰਨ 'ਚ ਕਿ ਨਜਾਇਜ਼ ਕਬਜ਼ੇ ਕੀਤੇ ਜਾਣ? ਆਪਣੇ ਇੱਥੇ ਦੇਖਿਆ ਜਾਵੇ, ਭਗਤ ਸਿੰਘ ਚੌਂਕ ਦੀ ਰੇਹੜੀਆਂ ਲੱਗੀਆਂ।
ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਝੰਡਾ ਫਹਿਰਾਉਣ ਦੇ।
ਸਤਿ ਸ਼੍ਰੀ ਅਕਾਲ ਜੀ, ਮੈਂ doctor Kamaljit Singh Keje, convener Voice of Dhariwal, ਸਾਰਿਆਂ ਨੂੰ ਅੱਜ ਗਣਤੰਤਰ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ ਦੇਣਾ। ਅਸੀਂ ਪਚੱਤਰਵਾਂ ਗਣਤੰਤਰ ਦਿਵਸ ਮਨਾ ਰਹੇ ਹਾਂ ਔਰ ਅੱਜ ਦੇ ਦਿਨ ਸਾਡਾ ਸੰਵਿਧਾਨ ਲਾਗੂ ਹੋਇਆ ਸੀਗਾ। ਇਸ ਸੰਵਿਧਾਨ ਕਰਕੇ ਹੀ ਭਾਰਤ ਤੇ ਤਰੱਕੀਆਂ ਦੇ ਲਾ- ਰਾਹ ਤੇ ਤੁਰਿਆ। ਇਸ ਸੰਵਿਧਾਨ ਕਰਕੇ ਹੀ ਸਾਰੇ ਲੋਕ ਜਿਹੜੇ ਨੇ ਉਹ ਅੱਜ ਆਜ਼ਾਦੀ ਦਾ ਮ- ਨਿੱਘ ਮਾਣ ਰਹੇ ਨੇ। ਮੈਂ ਸਾਰਿਆਂ ਨੂੰ ਇੱਕ ਵਾਰੀ ਫਿਰ ਬਹੁਤ-ਬਹੁਤ ਵਧਾਈਆਂ ਦੇਣਾ ਔਰ ਅ, ਜਿਸ ਤਰ੍ਹਾਂ ਤੁਸੀਂ ਨਜਾਇਜ਼ ਕਬਜ਼ਿਆਂ ਕਬਜ਼ਿਆਂ ਦੀ ਗੱਲ ਕਰ ਰਹੇ ਹੋ, ਇਹ ਸ਼ੋਅ ਕਰਦਾ ਵੀ ਅਸੀਂ ਆਪਣੇ ਸ਼ਹਿਰ ਲਈ, ਅਸੀਂ ਆਪਣੇ ਦੇਸ਼ ਲਈ ਕਿੰਨੇ ਕੁ ਸਿੰਸੀਅਰ ਹੈ। ਅਗਰ ਸਾਡੀ ਜਿਹੜੀ ਕਾਮਨ ਪਲੇਸਸ ਨੇ, ਉਹਨਾਂ ਦੇ ਉੱਪਰ ਵੀ ਅਸੀਂ ਕਬਜ਼ੇ ਕਰਦੇ ਹਾਂ ਤਾਂ ਇਹਦਾ ਮਤਲਬ ਸਾਨੂੰ ਸਾਡੀ ਆਜ਼ਾਦੀ ਦਾ ਪਤਾ ਹੀ ਨਹੀਂ ਹੈਗਾ, ਸਾਨੂੰ ਸਾਡੇ ਗਣਤੰਤਰ ਦਿਵਸ ਦਾ ਪਤਾ ਹੀ ਨਹੀਂ ਹੈਗਾ। ਇਹ ਲੋਕਾਂ ਨੂੰ ਖੁਦ ਸੋਚਣਾ ਪਏਗਾ ਕਿ ਜੋ ਚੀਜ਼ ਸਰਕਾਰੀ ਹੈ, ਉਹਦੀ ਅਸੀਂ ਸਾਰਿਆਂ ਨੇ ਰਿਸਪੈਕਟ ਕਰਨੀ ਹੈ, ਉਹਦੀ ਸਾਰਿਆਂ ਨੇ ਅਸੀਂ ਹਿਫਾ- ਹਿਫਾਜ਼ਤ ਕਰਨੀ ਹੈ। ਆਓ ਅੱਜ ਇਹੀ ਪ੍ਰਣ ਕਰੀਏ ਕਿ ਸਰਕਾਰੀ ਚੀਜ਼ਾਂ ਨੂੰ ਆਪਾਂ ਬਚਾਈਏ, ਸਰਕਾਰੀ ਚੀਜ਼ਾਂ ਦਾ ਮਾਣ ਸਨਮਾਨ ਕਰਦੇ ਹੋਈਏ ਉਹਦੇ ਤੇ ਨਜਾਇਜ਼ ਕਬਜ਼ੇ ਨਾ ਕਰੀਏ। ਜਿਨ੍ਹਾਂ ਜਿਨ੍ਹਾਂ ਵੀ ਨਜਾਇਜ਼ ਕਬਜ਼ੇ ਕੀਤੇ ਆ, ਹੱਥ ਜੋੜ ਕੇ ਬੇਨਤੀ ਹੈ ਕਿ ਉਹ ਛੱਡ ਕੇ ਛੱਡ ਦੇਣ ਤੇ ਆਮ ਸਟਰੀਮ ਦੇ ਵਿੱਚ ਰਲ ਕੇ ਕੰਮ ਕਰਨ।
ਸਰ, ਪ੍ਰਸ਼ਾਸਨ ਦੀ ਨਾਕਾਮੀ ਹੈ ਕਿ ਚਾਹੇ ਉਹਨਾਂ ਦੀ ਮਿਲੀ ਭੁਗਤ ਨਾਲ ਕਬਜ਼ੇ ਹੋ ਰਹੇ ਆ?
ਬਿਲਕੁਲ ਪ੍ਰਸ਼ਾਸਨ ਦੀ ਨਾਕਾਮੀ ਹੈਗੀ। ਜੇ ਅਹ, ਪ੍ਰਸ਼ਾਸਨ ਚਾਹੇ ਤਾਂ ਸਭ ਕੁਝ ਠੀਕ ਕਰ ਸਕਦਾ ਔਰ ਮੈਂ ਤਾਂ ਇਹ ਸਮਝਦਾ ਇਹਦੇ ਵਿੱਚ ਲੋਕਲ ਲੀਡਰਸ ਜਿਹੜੇ ਸਾਡੇ ਨੇ, ਚਾਹੇ ਉਹ ਕਿਸੇ ਵੀ ਪਾਰਟੀ ਦਾ ਲੀਡਰ ਹੈਗਾ, ਅਗਰ ਧਾਰੀਵਾਲ ਸ਼ਹਿਰ ਨੂੰ, ਅਗਰ ਅਸੀਂ ਆਪਣੇ ਇਲਾਕੇ ਨੂੰ, ਅਗਰ ਅਸੀਂ ਆਪਣੇ ਭਾਰਤ ਨੂੰ ਵਧੀਆ ਬਣਾਉਣਾ ਤੇ ਲੋਕਾਂ ਦੇ ਸਹਿਯੋਗ ਦੇ- ਲੋਕਾਂ ਦੇ ਸਹਿਯੋਗ ਦੇ ਨਾਲ ਲੀਡਰ ਤੇ ਪ੍ਰਸ਼ਾਸਨ ਜਿਹੜਾ ਹੈਗਾ ਕੰਮ ਕਰੇ। ਅਗਰ ਪ੍ਰਸ਼ਾਸਨ ਨੂੰ ਕੋਈ ਮਿ- ਦਿੱਕਤ ਆਉਂਦੀ ਹੈ ਤੇ ਇੱਥੇ ਲੋਕਾਂ ਨਾਲ ਮੀਟਿੰਗ ਕਰੇ ਔਰ ਲੋਕੀ ਇਹਦੇ ਨਾਲ ਸਹਿਮਤ ਹੁੰਦੇ ਆ- ਹੁੰਦੇ ਨੇ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ।
ਤੁਹਾਡਾ ਸਵਾਲ ਜਿਹੜਾ ਬਹੁਤ ਹੀ ਜੈਨੂਇਨ ਤੇ ਅੱਜ ਦੇ ਸਮੇਂ ਨਾਲ ਬਹੁਤ ਹੀ ਢੁਕਵਾਂ ਵਾ, ਪਰ ਇੱਕ ਛੋਟੇ ਅੰਗਰੇਜ਼ੀ ਦਾ ਇੱਕ ਛੋਟਾ ਜਿਹਾ ਫਿਕਰਾ, "Power corrupts a man, it corrupts Caesar too." ਕਿਸੇ ਵੀ ਬੰਦੇ ਕੋ ਜਿਹਦੇ ਕੋ ਪਾਵਰ ਆ ਜਾਂਦੀ ਆ, ਉਹ ਸਭ ਤੋਂ ਵੱਡਾ ਬੇਈਮਾਨ ਤੇ ਕਰਪਟ ਹੁੰਦਾ। ਜਿਸ ਭਗਤ ਸਿੰਘ ਹੁਣਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਦੇਤੀਆਂ, ਅੱਜ ਉਹਨਾਂ ਦੇ ਚੌਂਕ ਵਿੱਚ ਦਸ ਬੰਦੇ ਖੜੇ ਹੋਣ ਵਾਸਤੇ ਸਾਨੂੰ ਸਾਫ਼ ਜਗ੍ਹਾ ਨਹੀਂ ਮਿਲਦੀ। ਤੇ ਜੇ ਥੋੜਾ ਜਿਹਾ ਮੇਰੇ ਸੱਜੇ ਪਾਸੇ ਨੂੰ ਘੁਮਾ ਦਿਓ ਤੇ ਮੈਂ ਤੁਹਾਡਾ ਸ਼ੁਕਰਗੁਜ਼ਾਰ ਰਹੂੰਗਾ ਕਿ ਇੱਥੋਂ ਸਾਰੀ ਮਿਊਨਿਸਪਲ ਕਮੇਟੀ, ਰਾਈਟ ਫਰੋਮ ਪ੍ਰਧਾਨ ਔਰ ਥੱਲੇ ਵਾਲੇ ਮੁਲਾਜ਼ਮਾਂ ਤੱਕ ਹੋ ਕੇ ਗਏ ਆ। ਅੱਜ ਇੱਥੇ ਖਲੋਣ ਨੂੰ, ਝੰਡਾ ਚੜਾਉਣ ਵਾਸਤੇ, ਖੜੇ ਹੋਣ ਵਾਸਤੇ ਜਿਹੜੀਆਂ ਸੋਸ਼ਲ ਆਰਗੇਨਾਈਜੇਸ਼ਨਸ ਆਈਆਂ ਨੇ, ਉਹਨਾਂ ਦੇ ਖਲੋਣ ਨੂੰ ਵੀ ਜਗ੍ਹਾ ਨਹੀਂ ਹੈਗੀ। ਇਸ ਤੋਂ ਵੱਡੀ ਲਾਹਨਤ ਤੇ ਇਸ ਤੋਂ ਵੱਡੀ ਫਟਕਾਰ ਤੇ ਇਸ ਤੋਂ ਵੱਡਾ ਪਾਪ ਤੇ ਇਸ ਤੋਂ ਵੱਡੀ ਕਰਪਸ਼ਨ ਸ਼ਾਇਦ ਦੁਨੀਆ ਤੇ ਕਿਤੇ ਨਹੀਂ ਹੋਏਗੀ। ਆਓ ਸਾਰੇ ਜਾਣੇ ਹੱਥ ਜੋੜੀਏ ਕਿ ਮਾਲਕ ਇਹਨਾਂ ਲੋਕਾਂ ਨੂੰ ਕੋਈ ਥੋੜੀ ਬਹੁਤੀ ਅਕਲ ਦੇਵੇ, ਬੁੱਧੀ ਦੇਵੇ ਤੇ ਇਹ ਉਸ ਉਸ ਮਹਾਂਪੁਰਸ਼ ਦਾ, ਜਿਹਨੇ ਆਪਣੀ ਜ਼ਿੰਦਗੀ ਸਾਡੇ ਵਾਸਤੇ ਕੁਰਬਾਨ ਕਰਤੀ, ਉਹਦੇ ਬੁੱਤ ਵਾਸਤੇ ਜਾਂ ਉਹਦੇ ਸਾਹਮਣੇ ਬੁੱਤ ਦੇ ਖਲੋਣ ਵਾਸਤੇ ਤੇ ਜਗ੍ਹਾ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਚੱਤਰਵਾਂ ਗਣਤੰਤਰ ਦਿਵਸ ਦੀ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਤੁਸੀਂ ਜਾਣਦੇ ਹੋ ਕਿ ਹਰ ਸਾਲ ਅਸੀਂ ਇੱਥੇ ਭਗਤ ਸਿੰਘ ਚੌਂਕ ਵਾਇਸ ਆਫ ਧਾਰੀਵਾਲ ਦੀ ਸਾਰੀ ਟੀਮ ਗਣਤੰਤਰ ਦਿਵਸ ਅਸੀਂ ਇੱਥੇ ਮਨਾਉਂਦੇ ਹਾਂ। ਤੇ ਤੁਸੀਂ ਜਾਣਦੇ ਹੋ ਅੱਜ ਦਾ ਦਿਨ ਸਾਡਾ ਸੰਵਿਧਾਨ ਲਾਗੂ ਹੋਇਆ ਸੀ। ਮੈਂ ਆਪਣੇ ਵੱਲੋਂ ਸਾਰੇ ਧਾਰੀਵਾਲ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਗਣਤੰਤਰ ਦਿਵਸ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਜੈ ਹਿੰਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੁਲਬੀਰ ਸਿੰਘ ਰਿਆੜ, ਪ੍ਰਧਾਨ, ਗੁਰੂ ਅਰਜਨ ਦੇਵ ਵੈਲਫੇਅਰ ਸੁਸਾਇਟੀ, ਬੇਦੀ ਕਲੋਨੀ। ਅੱਜ ਪਝੱਤਰਵੇਂ ਗਣਤੰਤਰ ਦਿਵਸ ਤੇ ਆਜ਼ਾਦੀ ਦਾ ਝੰਡਾ ਲਹਿਰਾ ਕੇ ਅਸੀਂ ਖੁਸ਼ੀ ਦਾ ਇਜ਼ਹਾਰ ਕਰ ਰਹੇ ਹਾਂ ਕਿ ਇਸ ਦਿਨ ਤੇ ਸਾਡਾ ਸੰਵਿਧਾਨ ਬਣਿਆ ਸੀ, ਪਰ ਸੰਵਿਧਾਨ ਨੂੰ ਲਾਗੂ ਰੱਖਣਾ ਕਰਨਾ ਉਹ ਸਰਕਾਰਾਂ ਦੇ ਕੰਮ ਨੇ, ਜੋ ਕਿ ਸੰਵਿਧਾਨ ਦੇ ਅਨੁਸਾਰ ਚੱਲਣਾ ਚਾਹੀਦਾ। ਹਰ ਇੱਕ ਨੂੰ ਸੰਵਿਧਾਨ ਦੇ ਅਨੁਸਾਰ ਇਨਸਾਫ ਮਿਲਣਾ ਚਾਹੀਦਾ। ਸਾਨੂੰ ਬੜੀ ਖੁਸ਼ੀ ਆ, ਅਸੀਂ ਵਾਇਸ ਆਫ ਧਾਰੀਵਾਲ ਦੇ ਨਾਲ ਰਲ ਕੇ ਸਮੁੱਚੀ ਟੀਮ ਨੇ ਬਹੁਤ ਸਾਰੇ ਪੌਦੇ, ਛੇ ਸੱਤ ਹਜ਼ਾਰ ਪੌਦੇ ਕੋਈ ਸੱਤ ਸਾਲ ਤੋਂ ਅਸੀਂ ਲਗਾਤਾਰ ਸ- ਕਰ ਰਹੇ ਹਾਂ ਸੇਵਾ। ਇਹੋ ਹੀ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਹੋਰ ਵੀ ਸੰਗਤਾਂ ਵੱਧ ਚੜ੍ਹ ਕੇ ਇਸ ਸੁਸਾਇਟੀ ਦਾ ਨਾਲ ਹਿੱਸਾ ਬਣਨ, ਆਪਣੇ ਸ਼ਹਿਰ ਨੂੰ ਅਸੀਂ ਸਾਫ਼ ਸੁਥਰਾ ਬਣਾਈਏ, ਸਵੱਛ ਭਾਰਤ ਦੇ ਵਿੱਚ ਆਪਣਾ ਯੋਗਦਾਨ ਪਾਈਏ ਤੇ ਚੰਗੇ ਨਾਗਰਿਕ ਬਣ ਕੇ ਚੰਗੇ ਨਾਗਰਿਕ ਦਾ ਇੱਕ ਸਬੂਤ ਦਈਏ, ਆਪਣਾ ਆਲਾ ਦੁਆਲਾ ਸਾਫ਼ ਰੱਖੀਏ। ਇੰਨੀਆਂ ਬੇਨਤੀਆਂ ਕਰਦਾ ਹੋਇਆ ਸਮੂਹ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀ ਸੰਗਤਾਂ ਨੂੰ, ਪ੍ਰਦੇਸ਼ 'ਚ ਵਸਦੀਆਂ ਸੰਗਤਾਂ ਨੂੰ, ਇੱਥੇ ਦੀਆਂ ਸੰਗਤਾਂ ਨੂੰ, ਸਮੂਹ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹੋਇਆ ਫਤਿਹ ਗਜਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਕੌਰ ਬਾਜਵਾ, ਬਲਾਕ ਪ੍ਰਧਾਨ ਧਾਰੀਵਾਲ। ਅੱਜ ਮੈਂ ਇਸ ਦਿਹਾੜੇ ਤੇ ਪਚੱਤਰਵੇਂ ਵਰ੍ਹੇਗੰਢ ਗਣਤੰਤਰ ਦਿਨ ਦੇ ਉੱਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਤੇ ਇਸ ਦਿਨ ਸਾਡਾ ਸੰਵਿਧਾਨ ਜਿਹੜਾ ਸੀ ਲਾਗੂ ਹੋਇਆ ਹੈ, ਲਾਗੂ ਹੋਇਆ ਸੀ। ਸਾਨੂੰ ਉਸ ਲਾਗੂ ਹੋਣ ਤੇ ਉਹਨਾਂ ਚੀਜ਼ਾਂ ਤੇ ਅਮਲ ਕਰਨਾ ਚਾਹੀਦਾ, ਇਸ ਵਾਸਤੇ ਕਿ ਸਾਨੂੰ ਆਪਣੇ ਸ਼ਹਿਰ ਨੂੰ, ਖਾਸ ਕਰਕੇ ਧਾਰੀਵਾਲ ਸ਼ਹਿਰ ਨੂੰ ਸਾਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ ਤੇ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਚਾਹੀਦੀਆਂ ਹਨ। ਮੈਂ ਇੰਨਾ ਹੀ ਕਹਿੰਦੀ ਹੋਈ ਖਿਮਾ ਦੀ ਇਜਾਜ਼ਤ ਆ। ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਭਾਰਤ ਮਾਤਾ ਦੀ ਜੈ। ਮੈਂ ਇੰਜੀਨੀਅਰ ਜੇਪੀ ਸਿੰਘ ਅੱਜ ਦੇ ਸ਼ੁਭ ਦਿਹਾੜੇ ਪਚੱਤਰਵੇਂ ਗਣਤੰਤਰ ਦਿਵਸ ਤੇ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਵਧਾਈ ਦੇ ਪਾਤਰ ਆ ਵਾਇਸ ਆਫ ਧਾਰੀਵਾਲ, ਜਿਹੜੇ ਪਿਛਲੇ ਕਈ ਸਾਲਾਂ ਤੋਂ ਜਿਹੜਾ ਇਹ ਦਿਵਸ ਨੂੰ ਇੱਥੇ ਭਗਤ ਸਿੰਘ ਚੌਂਕ 'ਚ ਮਨਾ ਰਹੇ ਨੇ। ਸਾਡੇ ਦੇਸ਼ ਦਾ ਜਿਹੜਾ ਸੰਵਿਧਾਨ ਆ, ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਨੇ ਲਿਖਿਆ ਸੀ। ਇਹ ਸੰਵਿਧਾਨ ਦੀ ਪੂਰੀ ਦੁਨੀਆ ਦੇ ਵਿੱਚ ਤਾਰੀਫ ਹੁੰਦੀ ਆ ਤੇ ਇੱਕ ਨੰਬਰ ਤੇ ਆ। ਤੇ ਆਓ ਅੱਜ ਦੇ ਦਿਨ ਇਹ ਪ੍ਰਣ ਕਰੀਏ ਕਿ ਇਸ ਸੰਵਿਧਾਨ ਦੇ ਉੱਤੇ ਜੋ ਲਿਖਿਆ ਕਾਨੂੰਨ ਤੇ ਚੱਲਣ ਦੀ ਅਸੀਂ ਸਾਰੇ ਸਹੁੰ ਚੁੱਕੀਏ। ਤੇ ਮੈਂ ਇੱਕ ਵਾਰ ਫੇਰ ਸਾਰੇ ਦੇਸ਼ ਵਾਸੀਆਂ ਨੂੰ, ਧਾਰੀਵਾਲ ਵਾਸੀਆਂ ਨੂੰ ਤੇ ਦੇਸ਼ ਦੁਨੀਆ 'ਚ ਵਸਦੇ ਸਾਰੇ ਦੇਸ਼ਾਂ ਨੂੰ ਪਚੱਤਰਵੇਂ ਗਣਤੰਤਰ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਜੀ। ਧੰਨਵਾਦ।